ਬਰਾਤੀ ਪੈਲਸ ਵਿੱਚ ਜਾਣ ਲਈ ਉਡੀਕ ਰਹੇ ਸੀ ਗੱਡੀਆਂ, ਪਰ ਵਿਆਹ ਵਾਲੇ ਮੁੰਡੇ ਨੇ ਮੰਗਵਾ ਲਏ ਇਕਵੰਜਾ ਬੈਟਰੀ ਨਾਲ ਚੱਲਣ ਵਾਲੇ ਆਟੋ। ਦੋਸਤੋ, ਹਰ ਕੋਈ ਮੁੰਡਾ ਕੁੜੀ ਚਾਹੁੰਦਾ ਹੈ ਕਿ ਉਹ ਆਪਣੇ ਵਿਆਹ ਵਿੱਚ ਕੁਝ ਵੱਖਰਾ ਕਰੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੇ e rikhshaw ਦਿਖਾਈ ਦੇ ਰਹੇ ਨੇ। ਦਰਅਸਲ ਵਿਆਹ ਵਾਲੇ ਮੁੰਡੇ ਨੇ ਆਪਣੇ ਵਿਆਹ ਵਿੱਚ ਕੁਝ ਵੱਖਰਾ ਕਰਨ ਅਤੇ ਯਾਦਗਾਰ ਬਣਾਉਣ ਲਈ ਬਰਾਤੀਆਂ ਲਈ ਗੱਡੀਆਂ ਨਹੀਂ ਸਗੋਂ ਇਕਵੰਜਾ ਬੈਟਰੀ ਨਾਲ ਚੱਲਣ ਵਾਲੇ ਆਟੋ ਮੰਗਵਾਏ, ਅਤੇ ਜਦੋਂ ਆਟੋ ਵਿਆਹ ਵਾਲੇ ਘਰ ਦੇ ਬਾਹਰ ਆ ਕੇ ਖੜ ਗਏ ਤਾਂ ਸਾਰੇ ਹੀ ਪਰਿਵਾਰ ਵਾਲੇ ਅਤੇ ਰਿਸ਼ਤੇਦਾਰ ਵੀ ਇੰਨੇ ਆਟੋ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਮੁੰਡੇ ਨੇ ਕਿਸੇ ਨੂੰ ਇਹ ਨਹੀਂ ਦੱਸਿਆ ਸੀ ਕਿ ਉਹ ਆਪਣੀ ਬਰਾਤ ਬੈਟਰੀ ਵਾਲੇ ਆਟੋ ਵਿੱਚ ਲੈ ਕੇ ਜਾਵੇਗਾ, ਜਿਸ ਕਰਕੇ ਬਰਾਤੀ ਵੀ ਆਟੋ ਦੇਖ ਕੇ ਬੰਨ ਸਵੰਨੇ ਮੂੰਹ ਬਣਾ ਰਹੇ ਸੀ। ਪਰ ਵਿਆਹ ਵਾਲਾ ਮੁੰਡਾ ਕਹਿੰਦਾ ਕਿ ਜਿਹਨੇ ਵੀ ਬਰਾਤ ਜਾਣਾ ਏ ਚੁੱਪ ਕਰਕੇ ਇਹਨਾਂ ਵਿੱਚ ਬੈਠ ਜਾਓ, ਨਹੀਂ ਮੈਂ ਕਿਸੇ ਨੂੰ ਵੀ ਨਹੀਂ ਲੈ ਕੇ ਜਾਣਾ। ਜਿਸ ਤੋਂ ਬਾਅਦ ਸਾਰੇ ਹੀ ਬਰਾਤੀ ਚੁੱਪਚਾਪ ਆਟੋਆਂ ਵਿੱਚ ਬੈਠ ਗਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।